ਭਾਈ ਕੀ ਨਾਮ ਤੁਹਾਡਾ ਗੁਰਲਾਲ ਸਿੰਘ ਜੀ ਸਰ ਕੀ ਘਟਨਾ ਆਈ ਹੈ ਜਿਹੜੀ ਭਾਈ ਇਹ ਫੁੱਟਬਾਲੀ ਨਾਲ ਆਉਂਦੇ ਆ ਠੀਕ ਆ ਬੱਸ ਹੌਂਡੀ ਸੰਗਤ ਲੈ ਕੇ ਗਾੜੀ ਆ ਰਿਹਾ ਕਨੈਕਟਰ ਵਾਲਾ ਟਰਾਲੀ ਜਾਣ ਦੀ ਆ ਉਹਨੇ ਇੱਕ ਦਾਵੀ ਘਟ ਮਾਰੀ ਬੱਸ ਵਾਲੇ ਜਾਣ ਕੇ ਫੇਰ ਫੁੱਟਬਾਲੀ ਦੇ ਘੁੰਮ ਕੇ ਆਣ ਕੇ ਫੇਰ ਕਿੰਨਾ ਕੀ ਨੁਕਸਾਨ ਆਇਆ ਉਹ ਨੁਕਸਾਨ ਤੇ ਰਵਾਵੀ ਆ ਉਹਨਾਂ ਦੇ ਕੁਝ ਵੀ ਆ ਉਹਨਾਂ ਨੇ ਬਚਾਈ ਆ ਤੇ ਬੱਸ ਕਿੰਨਾ ਤੇ ਚੀਜ਼ ਆ ਫੇਰ ਸੂਰਦੀ ਆ ਬੱਸ ਨਹੀਂ ਵਿੱਚ ਕੌਣ ਸੀਗੇ ਸੰਗਤ ਹੀ ਫੰਡਾ ਰਹੀ ਜਾਂਦੇ ਕਿਹੜੀ ਪਾਸੇ ਚੱਲਦੇ ਨੇ ਦੇਰੇ ਕੋਲੇ ਦੀ ਦੇਰੇ ਵਾਲਿਆਂ ਦੀ ਉਹਦੇ ਨੂੰ ਨਸਾੜ ਹੈ ਉਹਨਾਂ ਨੇ ਕਿਹਦੇ ਨੂੰ ਸਾਟਾ ਬੇਟਾ ਤੂੰ ਕਿੱਥੇ ਚੱਲ ਗਿਆ ਉਹ ਭੱਜ ਗਏ ਸਾਰੇ ਤੁਹਾਡਾ ਕਿ ਟਿੱਪਰ ਮੇਰਾ ਟਿੱਪਰ ਤੁਹਾਡਾ ਕਿ ਨਗਰ ਦਾ ਸਾਡਾ ਦਾ ਵੀ ਫੇਰਾ ਹੋ ਗਿਆ ਬੋਲ ਬੋਲ ਕਿਹਨਾਂ ਦਾ ਟਟ ਸੰਜੂਜੇ ਮੇਰਾ ਨਾਮ ਸਰ ਇਹਦਾ ਐਕਸੀਡੈਂਟ ਹੋਇਆ ਕੀ ਕਾਰਨ ਹੋਇਆ ਇਹ ਅਕਸ਼ਿੰਦਰ ਇਹਦਾ ਆ ਕਿ ਆਪਣਾ 라ਉਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦਾ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਹੈਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾੜ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਹੈਗੀ ਬਿਆਸ ਵਾਲਾਂ ਦੀ ਤੇ ਉਹ ਬੱਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਪਲਟ ਗਿਆ ਨੁਕਸਾਨ ਕਿੰਨਾ ਹੋਇਆ ਨਿਕਸ਼ਾਨ ਬਚਾ ਹੋਇਆ ਜੀ ਦਮਾ ਦਾ ਬਚਾਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਐ ਬਾਕੀ ਬੱਸ ਵਾਲਿਆਂ ਦਾ ਬਚਾਇਆ ਪਤਾ ਨਹੀਂ ਬੱਸ ਕਿੱਥੇ ਜਾ ਰਹੀ ਸੀ ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਹੀ ਸੰਗਤ ਦੀ ਵਿੱਚ ਸੰਗਤ ਦਾ ਬਚਾਵਾ ਠੀਕ ਸਰ ਇਹ ਟਿਪਰ ਕਿੱਥੇ ਤੇ ਲੱਗੇ ਨਹੀਂ 700 ਜੀ ਤੇ ਕੇਂਦ ਨਹੀਂ ਲੱਗੀ ਤਾਂ ਉਹਨੂੰ ਫੋਨ ਆਏਗਾ ਅਸੀਂ ਮੌਕੇ ਤੇ ਆ ਕੇ ਸੇਫਟੀ ਦਿੱਤੀ ਤਾਂ ਕਿ ਹੋਰ ਕੋਈ ਟ੍ਰੈਫਿਕ ਇਹਦੀ ਡਿਸਟਰਬ ਨਾ ਹੋਵੇ ਹੋਰ ਕੋਈ ਐਕਸੀਡੈਂਟ ਨਾ ਹੋਵੇ ਇਸ ਕਰਕੇ ਅਸੀਂ ਬੱਸ ਨੂੰ ਆਪਣਾ ਕੋਨਾ ਲਾਤੀ ਹੈ ਜਿਹੜਾ ਸਾਡਾ ਆਪਣਾ ਫਰਜ ਮੰਦਾ ਹੈਗਾ ਅਸੀਂ ਪੂਰਾ ਕੀਤਾ ਤੇ ਬਾਕੀ ਠੀਕ ਹੈ ਨੁਕਸਾਨ ਨਹੀਂ ਆਇਆ ਇਹ ਕਿੰਨੇ ਵਜੇ ਦੀ ਘਟਨਾ ਹੈ ਜਿਹੜੀ ਹੈ ਇਹ ਤਕਰੀਬਨ ਆਪਣਾ 1.5 ਘੰਟਾ ਹੋ ਗਿਆ ਕੋਈ ਸਾਨੂੰ ਫੋਨ ਆਇਆ ਹੈਗਾ ਸਾਢੇ 6 ਵਜੇ ਲੱਗਾ ਸਾਢੇ 6 ਵਜੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੱਗਾ ਜੀ ਠੀਕ ਹੈ ਤਾਂ ਆਈ ਹੈ ਘਟਨਾ ਹੈ ਗੱਡੀਆਂ ਹੀ ਆਉਣ ਦੇ ਦੋਵੇਂ ਚਾਪੀਏ ਤੇ ਰੇਟ ਆ ਬੇਜੋ ਦੇ ਹੀ ਓਵਰ ਸਪੀਡ ਬੱਸ ਆਉਣ ਦੀ ਤੇ ਇਹਨੇ ਪੁਰਾਣੀ ਕਾਰ ਦੇ ਟਰਾਲੀ ਵੀ ਆਉਣ ਦੀ ਨਾਲ ਕਾਰ ਹੀ ਉਹਨੂੰ ਬਚਾਉਣਾ ਸਾਡੇ ਗੱਡੀ ਨੇ ਓਵਰਟੇ ਕਰਕੇ ਤੇ ਜੱਕਦਮ ਘੱਟਦੀ ਗੱਡੀ ਪਹਿਲਾਂ ਮੇਰੀ ਵਾਲੀ ਗੱਡੀ ਮਾਰ ਲੱਗਾ ਉਹ ਤੋਂ ਮੈਂ ਬਚਾ ਕਰਕੇ ਤੇ ਆਪਣੀ ਗੱਡੀ ਹੋਲੀ ਗਈ ਤੀ ਬਾਅਦ ਵਿੱਚ 12 ਚੱਕੀ ਜੀ ਮਾਰਤੀ ਅੱਗੇ ਅੱਗੇ ਮਾਰ ਕੇ ਤੇ ਬਾਅਦ ਵਿੱਚ ਪਲਟਕੀਆਂ ਇਦਾਂ ਸੰਗਤੀ ਵਿੱਚ ਡੇਰੇ ਦੀ ਆ ਨੁਕਸਾਨ ਹੋਇਆ ਇੱਕ ਦੂਸਰੀ ਰੋਡ ਤੇ ਕਿਸੇ ਦੇ ਨਾਲ ਭਾਈ ਜਦੋਂ ਗੱਡੀ ਆਡੀ ਫੁੱਟਬਾਲ ਦੇ ਨਾਲ ਆਉਣ ਡਈ ਆ ਇਹਨੇ ਓਵਰਟੇਕ ਕੀਤਾ ਇਹਨੇ ਜੱਕਦਮ ਜੋ ਟਰਾਲੀ ਨੂੰ ਤੇ ਕਾਰ ਨੂੰ ਬਚਾਉਂਦਾ ਬਚਾਉਂਦਾ ਸਾਡੇ ਗੱਡੀ ਘਰਤੀ ਨੇ ਇਹਦੇ ਕੋਲ ਬਾਅਦ ਵਿੱਚ ਬੱਸ ਸਿੱਧੀ ਨਹੀਂ ਹੋਈ ਆਡੇ ਕੋ ਵੀਡੀਓ ਪ੍ਰੂਫ ਬਣਿਆ ਵਾ ਕਿ ਸੰਗਤਾ ਆਪ ਕਹਿੰਦੀ ਪਈ ਕਿ ਡਰਾਈਵਰ ਦਾ ਕਸੂਰ ਆ ਡਰਾਈਵਰ ਬਾਹਰ ਵਿੱਚ ਮੋਕੇ ਤੇ ਭੱਜ ਗਿਆ ਕਿਹੋ ਹੈ ਆਏ ਪਖਾਨ ਕੋ ਤੋਂ ਆਏ ਅੰਬਰ ਖਾਣੇ ਰੇਤਾ ਬਣੀ ਕੀ ਲੈ ਗਏ ਰੇਤਾ ਤੂੰ ਡੇਰੇ ਦੀ ਬਸ ਹਾਂਜੀ ਡੇਰੇ ਦੀ